ਸਾਡੇ ਬਜ਼ੁਰਗ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਪਿਛਲੇ 21 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਆ ਸਭਾਪਤੀ ਜੇ ਉਹਨਾਂ ਦੇ ਵੀ ਬੱਚੇ ਆ ਪੁੱਤ ਪੋਤੇ ਆ ਜਗਜੀਤ ਸਿੰਘ ਡੱਲੇਵਾਲ ਕੋਈ ਆਪਦੇ ਨਿੱਜੀ ਹਿੱਤਾਂ ਲਈ ਨਹੀਂ ਅੱਜ ਦੇਸ਼ ਦੇ ਕਿਸਾਨਾਂ ਲਈ ਮਰਦ ਵਰਤੇ ਬੈਠਾ ਹਰਿਆਣੇ ਦੇ ਪੰਜਾਬ ਦਾ ਬਾਰਡਰ ਐਦਾਂ ਬਣਾਇਆ ਪਿਆ ਜਿਵੇਂ ਪਾਕਿਸਤਾਨ ਦਾ ਬਾਰਡਰ ਹੋਵੇ ਸਰਕਾਰ ਨੇ ਕਿਹਾ ਕਿ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਆ ਸਕਦੇ ਤੋ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਆਏ ਕਿ ਆ ਪੈਦਲ आओ ਵੱਡੀ ਗਿਣਤੀ ਚ ਨਹੀਂ ਆ ਰਹੇ ਤੇ ਅੱਜ 100 ਕਿਸਾਨ ਆਉਣਾ ਚਾਹੁੰਦਾ ਉਹਨਾਂ ਨੂੰ ਵੀ ਆਉਣ ਦਿੱਤਾ ਜਾ ਰਿਹਾ ਤੇ ਆ ਕੁਛ ਦਿਨ ਪਹਿਲਾਂ ਇੱਥੇ ਕਿਉਂਕਿ ਅਸੀਂ 75ਵੀਂ ਜਿਹੜੀ ਸਾਡੇ ਸੰਵਿਧਾਨ ਦੀ ਜਿਹੜੀ ਮਨਾਈ ਹੈਗੀ ਕਿ ਜੀ 75 ਸਾਲ ਹੋ ਗਏ ਸਾਡੇ ਸੰਵਿਧਾਨ ਨੂੰ ਲਾਗੂ ਹੋਏ ਨੂੰ ਪਰ ਮੈਨੂੰ ਦੱਸੋ ਕਿ ਜਿਹੜੀ ਰਾਈਟ ਟੂ ਸਪੀਚ ਰਾਈਟ ਟੂ ਮੂਵਮੈਂਟ ਕਿ ਜਗਜੀਤ ਸਿੰਘ ਡੱਲੇ ਵਾਲਾ ਪੰਜਾਬ ਦੇ ਕਿਸਾਨਾਂ ਦੇ ਨਹੀਂ ਉਹ ਲੋਕ ਜਿੱਥੋਂ ਦੇ ਲੋਕਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਸੰਵਿਧਾਨ ਨੂੰ ਲਾਗੂ ਕਰਵਾਉਣ ਲਈ 80% ਕੁਰਬਾਨੀਆਂ ਦਿੱਤੀਆਂ ਸਵਾਪਤੀ ਜੀ ਅੱਜ ਸਾਡੇ ਪੰਜਾਬ 'ਚ ਕੋਈ ਐਦਾਂ ਦਾ ਪਿੰਡ ਨਹੀਂ ਹੋਣਾ ਜਿੱਥੇ ਤਿਰੰਗੇ 'ਚ ਲਿਫਤੀ ਲਾਸ਼ ਜਿਹੜੀ ਸਾਡੇ ਦੇਸ਼ ਦੇ ਜਿਹੜੀ ਰੱਖਿਆ ਕਰਦੇ ਜਵਾਨ ਨੇ ਉਹਨਾਂ ਦੀ ਨਾਉ ਦੀ ਹੋਵੇ ਕੋਈ ਸਾਡਾ ਪਿੰਡ ਨਹੀਂ ਜਿੱਥੇ ਸਾਡੇ ਜਵਾਨਾਂ ਦੀਆਂ ਸ਼ਹੀਦਾਂ ਦੀਆਂ ਮੂਰਤੀਆਂ ਲੱਗੀਆਂ ਹੋਣ ਤੇ ਪਹਿਲਾਂ ਸਾਨੂੰ ਬਾਰਡਰ ਤੇ ਜਾਣ ਦੇਣੀਆਂ ਪੈ ਰਹੀਆਂ ਅਸੀਂ ਦੇਸ਼ ਨੂੰ ਯਾਦ ਕਰਾਉਣ ਲਈ ਵੀ ਅਸੀਂ ਪ੍ਰਦਰਸ਼ਨ ਕਰਵਾਉਣੇ ਦਿੱਤੀਆਂ ਤੇ ਅੱਜ ਸਾਡੇ ਕਿਸਾਨਾਂ ਨੂੰ ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਕਰਨ ਲਈ ਕਿਉਂਕਿ ਇਸੇ ਪਾਰਲੀਮੈਂਟ 'ਚ ਇੱਕ ਵਾਰ ਕਿਹਾ ਗਿਆ ਸੀ ਇਦਾਂ ਦੇ ਹਲਾਸੀ ਪੂਰੀ ਦੁਨੀਆ ਦੇ ਸਾਹਮਣੇ ਕਿ ਜੀ ਵਰਤ ਰੱਖੋ ਤਾਂ ਕਿ ਸਾਡੇ ਦੇਸ਼ ਨੂੰ ਕਿਸੇ ਅੱਗੇ ਹੱਥ ਨਾ ਅੜਨਾ ਪਵੇ ਸਾਡੇ ਪੰਜਾਬ ਦੇ ਕਿਸਾਨਾਂ ਨੇ ਆਪਣੀ ਧਰਤੀ ਬਰਬਾਦ ਕਰ ਲਈ ਆਪਣਾ ਪਾਣੀ ਬਰਬਾਦ ਕਰ ਲਿਆ ਸਾਰਾ ਕੁਝ ਬਰਬਾਦ ਕਰ ਲਿਆ ਇਸ ਦੇਸ਼ ਨੂੰ ਆਤਮ ਨਿਰਭਰ ਕਰਨ ਲਈ ਤੇ ਸਾਨੂੰ ਅੱਜ ਜਿਨ੍ਹਾਂ ਨੇ ਦੇਸ਼ ਲਈ ਜਾਨਾਂ ਵੀ ਦਿੱਤੀਆਂ ਕੁਰਬਾਨ ਵੀ ਹੋਏ ਅੱਜ ਉਥੋਂ ਦੇ ਕਿਸਾਨਾਂ ਨੂੰ ਇੱਥੇ ਆਉਣ ਵੀ ਦਿੱਤਾ ਨਹੀਂ ਜਾ ਰਿਹਾ ਸੋ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਆਪਣਾ ਜਿਹੜਾ ਕੀਤਾ ਵਾਦਾ ਪੂਰਾ ਕਰੋ ਜੋ ਲਿਖ ਕੇ ਤੁਸੀਂ ਕੀਤਾ ਤੇ ਐਮਐਸਪੀ ਦੀ ਗਰੰਟੀ ਕਿਸਾਨਾਂ ਨੂੰ ਦਿਓ ਤਾਂ ਕਿ ਜਿਹੜੇ ਸਾਡੇ ਕਿਸਾਨ ਸੰਘਰਸ਼ ਕਰ ਰਹੇ ਆ ਪਹਿਲਾਂ ਸੱਤੋਂ ਕਿਸਾਨ ਜਾਨਾਂ ਦੇ ਚੁੱਕਿਆ ਹੋਰ ਕਿਸੇ ਕਿਸਾਨ ਦੀ ਜਾਨ ਨਾ ਜਾਵੇ ਤੇ ਉਹਨਾਂ ਦਾ ਹੱਕ ਹੈ ਜਿਹੜਾ ਉਹਨਾਂ ਨੂੰ ਮਿਲਣਾ ਚਾਹੀਦਾ ਧੰਨਵਾਦ ਸਭਾਪਤੀ ਜੀ ਤੁਸੀਂ ਮੈਨੂੰ ਆਪਣੀ ਗੱਲ ਰੱਖਣ ਦਾ ਜਿਹੜਾ ਮੌਕਾ ਉਹ ਦਿੱਤਾ ਹੈ ਸਭਾਪਤੀ ਜੀ ਭਾਵੇਂ ਡਿਬੇਟ ਤੇ ਜਿਹੜੀ ਚਰਚਾ ਹੋਈ ਤੇ ਅੱਜ ਵੀ ਜਿੰਨੇ ਸੱਤਾ ਧਿਰ ਤੋਂ ਸਾਡੇ ਸਾਥੀ ਜਿਹੜੇ ਆ ਬੋਲੇ ਆ ਸਾਰਾ ਨੇਕੋ ਗੱਲ ਕੀਤੀ ਹੈ ਕਿ ਜਿਹੜਾ ਭਾਰਤ ਹੈ ਉਹ ਦੁਨੀਆ ਦੀ ਜਿਹੜੀ ਪੰਜਵੀਂ ਸੱਤ ਤੋਂ ਜਿਹੜੀ ਵੱਡੀ ਅਰਥ ਵਿਵਸਥਾ ਜਿਹੜੀ ਉਹ ਬਣ ਚੁੱਕਿਆ ਪਰ ਜਿਹੜੇ ਅਸਲ ਗਰਾਊਂਡ ਤੇ ਹਾਲਾਤ ਨੇ ਕਿਉਂਕਿ ਪੂਰੇ ਭਾਰਤ ਦੇ ਨੁਮਾਇੰਦੇ ਸੀ ਬੈਠੇ ਆ ਸਾਨੂੰ ਗਰਾਊਂਡ ਦੇ ਹਾਲਾਤਾਂ ਤੋਂ ਵੀ ਪਤਾ ਹੈ ਤੇ ਜਿਹੜੇ ਅੰਕੜੇ ਆ ਉਹ ਵੀ ਦੱਸਦੇ ਆ ਕਿਉਂਕਿ ਜਿਹੜੀ ਪਰ ਕੈਪੀਟਾ ਇਨਕਮ 'ਚ ਅਸੀਂ 141ਵੇਂ ਨੰਬਰ ਤੇ ਆ ਤੇ 140 ਕਰੋੜ ਦੀ ਆਬਾਦੀ 'ਚੋਂ ਮਹਿਜ 10% ਲੋਕ ਨੇ ਜਿਨ੍ਹਾਂ ਦੀ ਕਮਾਈ 25000 ਤੋਂ ਮਹੀਨੇ ਦੀ ਜ਼ਿਆਦਾ ਹੈ ਤੇ ਤੁਸੀਂ ਦੇਖੋ ਵੀ 90% ਲੋਕ ਉਹ ਨੇ ਜਿਹੜੇ 25000 ਰੁਪਿਆ ਮਹੀਨੇ ਦਾ ਵੀ ਨਹੀਂ ਕਮਾ ਰਹੇ ਤੇ ਉਹਨਾਂ ਦੇ ਵਿੱਚੋਂ ਬਹੁਤ ਹੀ ਵੱਡੀ ਗਿਣਤੀ ਉਹਨਾਂ ਕਿਸਾਨਾਂ ਦੀ ਹੈ ਜਿਨ੍ਹਾਂ ਦੇ ਨਾਲ ਪ੍ਰਧਾਨ ਮੰਤਰੀ ਜੀ ਨੇ 2014 ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਸਰਕਾਰ ਬੰਗਸਾਰ ਇਹਨਾਂ ਦੀ ਜਿਹੜੀ ਆਮਦਨ ਹੈ ਉਹ ਦੁੱਗਣੀ ਕੀਤੀ ਜਾਊਗੀ ਕੱਲੀ ਵਾਅਦਾ ਨਹੀਂ ਕਿਉਂਕਿ 2011 ਜਿਹੜੀ ਸੈਂਟਰਲ ਕਮੇਟੀ ਬਣੀ ਉਹਦੇ ਵਿੱਚ ਵੀ ਪ੍ਰਧਾਨ ਮੰਤਰੀ ਜੀ ਉਦੋਂ ਗੁਜਰਾਤ ਦੇ ਮੁੱਖ ਮੰਤਰੀ ਸੀ ਉਹਦੇ ਵਿੱਚ ਵੀ ਡਰਾਫਟ ਦਿੱਤਾ ਕਿ ਜਿਹੜਾ ਐਮਐਸਪੀ ਲਈ ਗਰੰਟੀਡ ਲਾਭ ਆਉਣਾ ਚਾਹੀਦਾ ਵਾਅਦਾ ਕਰ ਲਿਆ ਸਰਕਾਰ ਵੀ ਬਣ ਗਈ ਪਰ ਉਸ ਤੋਂ ਬਾਅਦ ਸਭਾ ਭਤੀਜੀ 11 ਬਜਟ ਹੈ ਜਿਹੜੇ ਪੇਸ਼ ਹੋ ਗਏ ਤੇ ਕਦੇ ਕਿਸਾਨਾਂ ਦੀ ਆਮਦਨ ਨੂੰ ਵਧਾਉਣ ਨੂੰ ਲੈ ਕੇ ਜਿਕਰ ਤੱਕ ਨਹੀਂ ਜਿਹੜਾ ਕੀਤਾ ਗਿਆ ਆ ਪਿੱਛੇ ਦੇ ਸਾਡੇ ਪੰਜਾਬ ਦੇ ਕਿਸਾਨ ਜਿਨ੍ਹਾਂ ਨੇ ਇਸ ਦੇਸ਼ ਨੂੰ ਆਤਮ ਨਿਰਭਰ ਕੀਤਾ ਹਰੀ ਕ੍ਰਾਂਤੀ ਲੈ ਕੇ ਆਂਦੀ ਉਹਨਾਂ ਨੂੰ ਜਦੋਂ ਕਾਲੇ ਕਾਨੂੰਨ ਵਾਪਸ ਕਰਾਉਣ ਲਈ ਧਰਨੇ ਲਾਉਣੇ ਪਏ 700 ਕਿਸਾਨ ਸ਼ਹੀਦ ਹੋਏ ਤੇ ਉਹਨਾਂ ਦੇ ਨਾਲ ਲਿਖਤ ਵਾਦਾ ਕੀਤਾ ਗਿਆ ਕਿ ਤੁਹਾਨੂੰ ਐਮਐਸਪੀ ਦੀ ਗਰੰਟੀ ਦੇਵਾਂਗੇ ਤੇ ਸਭਾਪਤੀ ਜਾਂ 300 ਤੋਂ ਉੱਪਰ ਦਿਨ ਹੋ ਗਏ ਹਰਿਆਣੇ ਦੇ ਪੰਜਾਬ ਦਾ ਬਾਰਡਰ ਇਦਾਂ ਬਣਾਇਆ ਪਿਆ ਜਿਵੇਂ ਪਾਕਿਸਤਾਨ ਦਾ ਬਾਰਡਰ ਹੋਵੇ ਸਰਕਾਰ ਨੇ ਕਿਹਾ ਕਿ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਆ ਸਕਦੇ ਤੋ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਆਏ ਕਿ ਆ ਪੈਦਲ आओ ਵੱਡੀ ਗਿਣਤੀ ਚ ਨਹੀਂ ਆ ਰਹੇ ਤੇ ਅੱਜ 100 ਕਿਸਾਨ ਆਉਣਾ ਚਾਹੁੰਦਾ ਉਹਨਾਂ ਨੂੰ ਵੀ ਆਉਣ ਦਿੱਤਾ ਜਾ ਰਿਹਾ ਸਾਡੇ ਬਜ਼ੁਰਗ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਪਿਛਲੇ 21 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਆ ਸਭਾਪਤੀ ਜੀ ਉਹਨਾਂ ਦੇ ਵੀ ਬੱਚੇ ਆ ਪੁੱਤ ਪੋਤੇ ਆ ਜਗਜੀਤ ਸਿੰਘ ਡੱਲੇਵਾਲ ਕੋਈ ਆਪਦੇ ਨਿੱਜੀ ਹਿੱਤਾਂ ਲਈ ਨਹੀਂ ਅੱਜ ਦੇਸ਼ ਦੇ ਕਿਸਾਨਾਂ ਲਈ ਮਰਨ ਵਰਤੇ ਬੈਠਾ ਸੋ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਆਪਾਂ 10 ਲੱਖ ਕਰੋੜ ਰੁਪਇਆ ਮਹਿਜ ਜਿਹੜੇ ਕੁਝ ਕੁ ਸੈਂਕੜੇ ਉਦਯੋਗਪਤੀ ਐ ਆਪਾਂ ਉਹਨਾਂ ਦਾ ਤਾਂ ਮਾਫ਼ ਕਰਤਾ ਤੇ ਜਿਹੜੇ ਕਿਸਾਨ ਨੇ ਉਹਨਾਂ ਤੇ ਸਿਰਫ 1.58 ਲੱਖ ਕਰੋੜ ਰੁਪਇਆ ਜਿਹੜੀ ਦੇਸ਼ ਦੀ 50% ਆਬਾਦੀ ਐ ਤੇ ਅਸੀਂ ਉਹਨਾਂ ਦਾ ਮਾਫ਼ ਕਰਨ ਲਈ ਤਿਆਰ ਨਹੀਂ ਉਹਨਾਂ ਦੀ ਗੱਲ ਸੁਣ ਲਈ ਤਿਆਰ ਨਹੀਂ ਤੇ ਆ ਕੁਝ ਦਿਨ ਪਹਿਲਾਂ ਇੱਥੇ ਕਿਉਂਕਿ ਅਸੀਂ 75ਵੀਂ ਜਿਹੜੀ ਸਾਡੇ ਸੰਵਿਧਾਨ ਦੀ ਜਿਹੜੀ ਮਨਾਈ ਹੈਗੀ ਕਿ ਜੀ 75 ਸਾਲ ਹੋ ਗਏ ਸਾਡੇ ਸੰਵਿਧਾਨ ਨੂੰ ਲਾਗੂ ਹੋਏ ਨੂੰ ਪਰ ਮੈਨੂੰ ਦੱਸੋ ਕਿ ਜਿਹੜੀ ਰਾਈਟ ਟੂ ਸਪੀਚ ਰਾਈਟ ਟੂ ਮੂਵਮੈਂਟ ਕਿ ਜਗਜੀਤ ਸਿੰਘ ਡੱਡੇ ਵਾਲਾ ਪੰਜਾਬ ਦੇ ਕਿਸਾਨਾਂ ਦੀ ਨਹੀਂ ਉਹ ਲੋਕ ਜਿੱਥੋਂ ਦੇ ਲੋਕਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਸੰਵਿਧਾਨ ਨੂੰ ਲਾਗੂ ਕਰਵਾਉਣ ਲਈ 80% ਕੁਰਬਾਨੀਆਂ ਦਿੱਤੀਆਂ ਸਭਾਪਤੀ ਜੀ ਅੱਜ ਸਾਡੇ ਪੰਜਾਬ 'ਚ ਕੋਈ ਐਦਾਂ ਦਾ ਪਿੰਡ ਨਹੀਂ ਹੋਣਾ ਜਿੱਥੇ ਤਿਰੰਗੇ 'ਚ ਲਿਫਟੀ ਲਾਹ ਜਿਹੜੀ ਸਾਡੇ ਦੇਸ਼ ਦੇ ਜਿਹੜੀ ਰੱਖਿਆ ਕਰਦੇ ਜਵਾਨ ਨੇ ਉਹਨਾਂ ਦੀ ਨਾਅ ਉਦੀ ਹੋਵੇ ਕੋਈ ਸਾਡਾ ਪਿੰਡ ਨਹੀਂ ਜਿੱਥੇ ਸਾਡੇ ਜਵਾਨਾਂ ਦੀਆਂ ਸ਼ਹੀਦਾਂ ਦੀਆਂ ਮੂਰਤੀਆਂ ਲੱਗੀਆਂ ਹੋਣ ਤੇ ਪਹਿਲਾਂ ਸਾਨੂੰ ਬਾਰਡਰ ਤੇ ਜਾਣ ਦੇਣੀਆਂ ਪੈ ਰਹੀਆਂ ਅਸੀਂ ਦੇਸ਼ ਨੂੰ ਯਾਦ ਕਰਾਉਣ ਲਈ ਵੀ ਸੀ ਪਰਣ ਕਰਵਾਉਣੇ ਦਿੱਤੀਆਂ ਤੇ ਅੱਜ ਸਾਡੇ ਕਿਸਾਨਾਂ ਨੂੰ ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਕਰਨ ਲਈ ਕਿਉਂਕਿ ਇਸੇ ਪਾਰਲੀਮੈਂਟ ਚ ਇੱਕ ਵਾਰ ਕਿਹਾ ਗਿਆ ਸੀ ਐਦਾਂ ਦੇ ਹਲਾਸੀ ਪੂਰੀ ਦੁਨੀਆ ਦੇ ਸਾਹਮਣੇ ਕਿ ਜੀ ਵਰਤ ਰੱਖੋ ਤਾਂ ਕਿ ਸਾਡੇ ਦੇਸ਼ ਨੂੰ ਕਿਸੇ ਅਗے ਹੱਥ ਨਾ ਅੜਨਾ ਪਵੇ ਸਾਡੇ ਪੰਜਾਬ ਦੇ ਕਿਸਾਨਾਂ ਨੇ ਆਪਣੀ ਧਰਤੀ ਬਰਬਾਦ ਕਰ ਲਈ ਆਪਣਾ ਪਾਣੀ ਬਰਬਾਦ ਕਰ ਲਿਆ ਸਾਰਾ ਕੁਝ ਬਰਬਾਦ ਕਰ ਲਿਆ ਇਸ ਦੇਸ਼ ਨੂੰ ਆਤਮ ਨਿਰਭਰ ਕਰਨ ਲਈ ਤੇ ਸਾਨੂੰ ਅੱਜ ਜਿਨ੍ਹਾਂ ਨੇ ਦੇਸ਼ ਲਈ ਜਾਨਾਂ ਵੀ ਦਿੱਤੀਆਂ ਕੁਰਬਾਨ ਵੀ ਹੋਏ ਅੱਜ ਉਥੋਂ ਦੇ ਕਿਸਾਨਾਂ ਨੂੰ ਇੱਥੇ ਆਉਣ ਵੀ ਦਿੱਤਾ ਨਹੀਂ ਜਾ ਰਿਹਾ ਸੋ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਆਪਣਾ ਜਿਹੜਾ ਕੀਤਾ ਵਾਦਾ ਪੂਰਾ ਕਰੋ ਜੋ ਲਿਖ ਕੇ ਤੁਸੀਂ ਕੀਤਾ ਤੇ ਐਮਐਸਪੀ ਦੀ ਗਾਰੰਟੀ ਕਿਸਾਨਾਂ ਨੂੰ ਦਿਓ ਤਾਂ ਕਿ ਜਿਹੜੇ ਸਾਡੇ ਕਿਸਾਨ ਸੰਘਰਸ਼ ਕਰ ਰਿਹਾ ਹੈ ਪਹਿਲਾਂ 700 ਕਿਸਾਨ ਜਾਨਾਂ ਦੇ ਚੁੱਕੇ ਆ ਹੋਰ ਕਿਸੇ ਕਿਸਾਨ ਦੀ ਜਾਨ ਨਾ ਜਾਵੇ ਤੇ ਉਹਨਾਂ ਦਾ ਹੱਕ ਹੈ ਜਿਹੜਾ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਬਹੁਤ ਬਹੁਤ ਧੰਨਵਾਦ ਮਾਨਨੀਏ ਸਦਸ ਸ੍ਰੀ ਕੇ ਸੁਭਾ ਰਾਏ ਜੀ